ਸੰਗਤ ਜੀ, ਅਸੀਂ ਇਸ ਵਕਤ ਪਟਿਆਲੇ ਸ਼ਹਿਰ ਦੇ ਵਿੱਚ ਨੀਲਾ ਭਵਨ ਦੇ ਵਿੱਚ ਖੜੇ ਹਾਂ ਜੀ। ਇਹ ਵੀਰ ਪਿਛਲੇ ਕਈ ਦਿਨਾਂ ਤੋਂ ਪਟਿਆਲੇ ਸ਼ਹਿਰ ਦੇ ਵਿੱਚ ਐਦਾਂ ਹੀ ਜਿਹੜਾ ਇਹ ਘੁੰਮਦਾ ਫਿਰਦਾ ਜੀ। ਸਾਨੂੰ ਪਿੱਛੇ ਜਿਹੇ ਦੋ ਤਿੰਨ ਦੁਕਾਨਾਂ ਵਾਲਿਆਂ ਨੇ ਵੀਡੀਓ ਬਣਾ ਕੇ ਇਸ ਵੀਰ ਦੀਆਂ ਭੇਜੀਆਂ ਤੇ ਹੁਣ ਇਹਨਾਂ ਵੀਰਾਂ ਨੇ ਸਾਨੂੰ ਇਤਲਾਹ ਦਿੱਤੀ। ਇਹ ਵੀਰ ਨੂੰ ਅਸੀਂ ਕਾਫੀ ਪੁੱਛਣ ਦੀ ਕੋਸ਼ਿਸ਼ ਕੀਤੀ। ਇਹ ਵੀਰ ਪੰਜਾਬੀ ਬੋਲਦਾ। ਤੁਸੀਂ ਸ਼ੇਅਰ ਕਰ ਦਿਓ ਵੱਧ ਤੋਂ ਵੱਧ, ਇਸ ਵੀਰ ਦਾ ਚਿਹਰਾ ਜ਼ਰੂਰ ਦਿਖਾਇਓ ਤੁਸੀਂ, ਤਾਂ ਜੋ ਇਸ ਵੀਰ ਦੀ ਪਹਿਚਾਣ ਹੋ ਜਾਏ, ਕਿੱਥੋਂ ਦਾ ਇਹ ਰਹਿਣ ਵਾਲਾ ਵੀਰ ਆ, ਕਿਹੜੇ ਪਿੰਡ ਦਾ, ਕਿਹੜੇ ਜ਼ਿਲ੍ਹੇ ਦਾ। ਇਹ ਵੀਰ ਇਕੱਲਾ ਪੰਜਾਬ, ਪੰਜਾਬ, ਅਸੀਂ ਤੁਹਾਡੇ ਸਾਹਮਣੇ ਵੀ ਬੁਲਾਉਣ ਦੀ ਕੋਸ਼ਿਸ਼ ਕਰਾਂਗੇ। ਅਸੀਂ ਪਟਿਆਲੇ ਸ਼ਹਿਰ ਦੇ ਵਿੱਚੋਂ ਇਹ ਵੀਡੀਓ ਸਾਂਝੀ ਕਰ ਰਹੇ ਹਾਂ। ਤੁਸੀਂ ਦੇਖੋ ਇਹਦੇ ਹੱਥਾਂ ਦੇ ਹਾਲਾਤ ਕੀ ਨੇ, ਦਿਖਾਇਓ ਮਾੜੇ ਜਿਹੇ ਹੱਥ ਵੀਰੇ ਦੇ ਕੀ ਹਾਲਾਤ ਨੇ। ਇਦਾਂ ਹੀ ਫਿਰ ਰਿਹਾ ਜੀ ਕਈ ਦਿਨਾਂ ਤੋਂ ਇਹ ਵੀਰ, ਐਕਣੇ ਪੈਰਾਂ ਦੇ ਹਾਲਾਤ ਨੇ, ਨੰਗੇ ਪੈਰੀਂ ਜਿਹੜਾ ਭੱਜਿਆ ਫਿਰਦਾ ਜੀ। ਬਹੁਤ ਵੀਰ ਸਾਨੂੰ ਜਿਹੜਾ ਇਨਫੋਰਮੇਸ਼ਨ ਦਿੰਦੇ ਨੇ ਇਸ ਵੀਰ ਦੀ, ਪਰ ਇਸ ਵੀਰ ਦੇ ਜਿਹੜੀ ਦਿਮਾਗੀ ਹਾਲਾਤ ਨੇ ਉਹ ਕਾਫੀ ਵਿਗੜ ਚੁੱਕੇ ਨੇ। ਹੱਸੀ ਜਾਣਾ ਜਾਂ ਆਪਣਾ ਐਡਰੈਸ ਨਹੀਂ ਦੱਸਣਾ। ਅਸੀਂ ਤੁਹਾਡੇ ਅੱਗੇ ਬੇਨਤੀ ਕਰਦੇ ਹਾਂ, ਅਸੀਂ ਪਟਿਆਲੇ ਤੋਂ ਭਾਦਸੋਂ ਰੋਡ ਤੇ ਲਚਕਾਣੀ ਪਿੰਡ ਆਪਣਾ ਫਰਜ਼ ਸੇਵਾ ਸੁਸਾਇਟੀ ਚੋਂ ਆਏ ਹਾਂ। ਬਹੁਤ ਹੀ ਸਤਿਕਾਰਯੋਗ ਸਾਡੇ ਭਰਾ ਸਾਡੀ ਹੈਲਪ ਕਰਨ ਲਈ ਸਾਰੇ ਖੜੇ ਨੇ ਤੇ ਅਸੀਂ ਬੇਨਤੀ ਕਰਦੇ ਹਾਂ ਇਹਨੂੰ ਵੀਡੀਓ ਨੂੰ ਸ਼ੇਅਰ ਕਰਿਓ। ਕੁਝ ਨਹੀਂ ਪਤਾ ਕਿੱਥੋਂ ਦਾ ਇਹ ਵੀਰ ਆ, ਕਿਹੜੇ ਇਹਦੇ ਮਾਂ-ਬਾਪ ਨੇ, ਕਿੰਨੇ ਕੁ ਸਮੇਂ ਤੋਂ ਇਹਨੂੰ ਲੱਭ ਰਹੇ ਨੇ। ਹੁਣ ਇਹ ਆਪਾਂ ਨੂੰ ਵੀਡੀਓ ਸ਼ੇਅਰ ਹੋਣ ਤੋਂ ਬਾਅਦ ਇਹ ਪਤਾ ਲੱਗੂਗਾ। ਪਟਿਆਲਾ ਵਾਸੀ ਬਹੁਤ ਵੀਰ ਇਹਨੂੰ ਜਾਣਦੇ ਵੀ ਨੇ, ਸਾਨੂੰ ਥਾਂ ਥਾਂ ਤੋਂ ਵੀਡੀਓ ਇਸ ਵੀਰ ਦੀਆਂ ਭੇਜ ਦਿੰਦੇ ਨੇ ਵੀ ਇੱਥੇ ਬੰਦਾ ਫਿਰਦਾ, ਪਰ ਇਹ ਵੀਰ ਦਾ ਸਾਨੂੰ ਹਲੇ ਘਰ ਨਹੀਂ ਪਤਾ ਲੱਗ ਸਕਿਆ। ਵੀਰੇ, ਤੁਹਾਡਾ ਕੀ ਨਾਮ ਕੀ ਆ?
ਮੇਰਾ ਵੀਰੇ ਖਾਨ ਨਾਮ ਹੈ।
ਖਾਨ। ਪੂਰਾ ਨਾਮ ਕੀ ਹੈ ਜੀ?
ਮੇਰਾ ਵੀਰੇ ਖਾਨ ਹੀ ਆ ਵੀਰੇ, ਅੱਲਾ।
ਖਾਨ ਆ, ਠੀਕ ਆ। ਪਿੰਡ ਕਿਹੜਾ ਤੁਹਾਡਾ?
ਆਪਣਾ ਜੀ ਪੰਜਾਬ ਹੀ ਹੈ ਜੀ ਵੀਰੇ।
ਪੰਜਾਬ ਦੇ ਵਿੱਚ ਕਿੱਥੇ ਰਹਿੰਦੇ, ਕਿੱਥੇ?
ਵੀਰੇ ਆਪਾਂ ਮੁਸਲਮਾਨ ਖਾਨ ਆ ਵੀਰੇ, ਡਾਕੂ ਖਾਨ ਆ ਆਪਾਂ।
ਨਹੀਂ, ਪੰਜਾਬ ਦੇ ਵਿੱਚ ਰਹਿੰਦੇ ਕਿੱਥੇ ਹੋ?
ਆਪਾਂ ਜੀ ਡਾਕੂ ਖਾਨ ਆ ਵੀਰੇ, ਆਪਾਂ ਝੂਠ ਨਹੀਂ ਬੋਲਦੇ, ਡਾਕੂ
ਨਹੀਂ, ਡਾਕੂ ਖਾਨ ਤਾਂ ਹੈਗੇ ਹੋ ਤੁਸੀਂ।
ਡਾਕੂ ਖਾਨ ਆਣਾ ਚਾਹੀਦਾ ਵੀਰੇ ਜਿੱਥੇ।
ਉੱਥੇ ਪੰਜਾਬ ਦੇ ਵਿੱਚ ਰਹਿੰਦੇ ਕਿੱਥੇ ਹੋ ਤੁਸੀਂ?
ਆਪਾਂ ਵੀਰੇ ਆਪਣਾ ਮੁੰਡਾ ਉਰੇ ਗੁੰਮ ਹੋ ਗਿਆ ਹੋਏਗਾ, ਉਰੇ ਗਿਰ ਗਿਆ ਹੋਏਗਾ, ਆਪਾਂ ਉਹਨੂੰ ਲੱਭਣ ਆਏ ਸੀ ਉਹਨੂੰ।
ਤੁਹਾਡਾ ਬੇਟਾ ਡਿੱਗ ਗਿਆ।
ਆਪਾਂ ਖਾਨ ਆ, ਅੱਲਾ ਆਸ਼ੀਰਵਾਦ, ਇੰਸ਼ਾਅੱਲਾ, ਆਸ਼ੀਰਵਾਦ ਅੱਲਾ ਖਾਨ ਨਾਮ ਹੈ ਵੀਰੇ ਆਪਣਾ।
ਠੀਕ ਹੈ, ਠੀਕ ਹੈ।
ਆਸ਼ੀਰਵਾਦ ਨਾਮ।
ਮੁੰਡਾ ਕਿੱਥੇ ਡਿੱਗ, ਉਰੇ ਮੁੰਡਾ ਕਿੱਥੇ ਆ ਗਿਆ?
ਮਿੱਟੀ 'ਚ ਗਿਰ ਡੁੱਗ ਗਿਆ ਹੋਏਗਾ, ਆਪਾਂ ਉਹਨੂੰ ਘੁੰਮਣ ਲੱਭਣ ਆਏ ਸੀ ਵੀਰੇ।
ਮੁੰਡੇ ਨੂੰ, ਮੁੰਡੇ ਦਾ ਕੀ ਨਾਮ ਆ ਤੁਹਾਡਾ?
ਆਪਾਂ ਵੀਰੇ, ਉਹਦਾ ਵੀਰੇ ਸ਼ੁਭਮ ਨਾਮ ਹੈ, ਆਪਾਂ ਖਾਨ ਹੈ ਵੀਰੇ।
ਸ਼ੁਭਮ?
ਹਾਂ, ਆਪਾਂ
ਅੱਛਾ, ਮੁੰਡਾ ਕਿਹਦੇ ਨਾਲ ਆਇਆ ਸੀ ਉਰੇ ਮੁੰਡਾ?
ਅੱਲਾ ਆਸ਼ੀਰਵਾਦ ਰੱਬ ਖਾਨ ਪਰੀ ਵੀਰੇ ਜੀ, ਆਣਾ ਸੁਭਾਨ ਅੱਲਾ ਖਾਨ ਸੀ ਆਪਣੇ ਨਾਲ, ਆਪਾਂ ਉਹਨੂੰ ਲੱਭਣ ਆਏ ਸੀ ਘੁੰਮਣ।
ਨਹੀਂ, ਨਹੀਂ, ਮੁੰਡਾ ਆਇਆ ਕਿਹਦੇ ਨਾਲ ਸੀ ਉਰੇ?
ਉਰੇ ਜੀ ਘੁੰਮਦਾ ਫਿਰਦਾ ਆ ਗਿਆ, ਉਹਦਾ ਨਾਮ ਸ਼ੁਭਮ ਨਾਮ ਹੈ।
ਉਹ ਕਿਹਦੇ ਨਾਲ, ਇਕੱਲਾ ਹੀ ਆ ਗਿਆ ਕਿ ਤੁਹਾਡੀ ਘਰ ਵਾਲੀ ਨਾਲ?
ਫਿਰਦਾ ਜੀ, ਹੁਣੀ ਹੁਣੀ ਗਿਰਿਆ ਸੀ ਉਹ। ਅੱਛਾ। ਹੁਣੀ ਹੁਣੀ ਘੁੰਮਦਾ ਫਿਰਦਾ ਚਲਾ ਗਿਆ, ਪਤਾ ਨਹੀਂ ਕਿੱਥੇ ਚਲਾ ਗਿਆ।
ਯਾਰ ਵੀਰੇ, ਕੋਈ ਕਿਸੇ ਨੇ ਦੱਸਿਆ ਨਹੀਂ ਵੀ ਕਿੱਥੋਂ ਦਾ ਵੀਰ ਇਹ? ਖਾਨ ਸਾਹਿਬ ਦੱਸੋ।
ਹੁਣੀ ਹੁਣੀ ਆਇਆ ਜੀ ਉਹ ਜੀ, ਘੁੰਮਦਾ ਫਿਰਦਾ ਆ ਗਿਆ ਜੀ। ਆਪਾਂ ਜੀ ਸੁਭਾਨ ਅੱਲਾ ਖਾਨ ਦੇ ਨਾਲ ਸੀ, ਆਪਣੇ ਨਾਲ ਗਿਰਿਆ ਹੋਇਆ।
ਮੈਂ ਬਹੁਤ ਟਰਾਈ ਕੀਤਾ ਵੀ ਮਤਲਬ ਇਹਦਾ ਪੁੱਛਾਂ ਤਾਂ 15-20 ਦਿਨਾਂ ਤੋਂ ਮੈਂ ਲੱਗ ਰਿਹਾ ਇਹਨੂੰ। ਅੱਜ ਤਾਂ ਫਿਰ ਮੈਂ ਬਾਈ ਹੋਰਾਂ ਨੂੰ ਕਾਲ ਕੀਤੀ ਸਵੇਰੇ। ਕਈ ਵਾਰ ਵੀਰੇ ਇਹ ਲੋਰ ਵੀ ਨਹੀਂ ਪਾਉਂਦੇ, ਬਹੁਤ ਮਾੜੇ ਹਾਲਾਤ ਹੋ ਜਾਂਦੇ ਆ। ਮੰਨ ਲਾ ਵੀ ਮੈਨੂੰ ਕੱਢ ਦਿੰਦਾ ਜੀ। ਅਸੀਂ ਇਹ ਵੀ, ਹਾਂ, ਇਹ ਵੀ ਕੱਲ੍ਹ ਕੱਢੀ ਫਿਰਦਾ ਸੀ, ਆਪਾਂ ਪਾਈ ਆ ਜੀ ਵੀ ਚਲੋ ਹਨਾ।
ਅੱਛਾ ਜੀ।
ਹਾਂ, ਅੱਜ ਇਹਨੂੰ ਮੈਂ ਲਾ ਲਓ ਵੀ ਉੱਧਰ ਫੁਹਾਰਾ ਚੌਂਕ ਵੀ ਦੇਖਿਆ, ਉਹ ਵੀ ਦੇਖਿਆ। ਅਸੀਂ ਥੱਕ ਹਾਰ ਕੇ ਉਰੇ ਚਾਹ ਪੀਣ ਆ ਗਏ ਵੀ ਅੱਜ ਨਹੀਂ ਮਿਲਦਾ ਉਹ ਸਾਨੂੰ। ਬਹੁਤ ਥਾਂ ਤੇ ਪੁੱਛਿਆ, ਪਰ ਫਿਰ ਇਹ ਆਟੋਮੈਟਿਕ ਉੱਧਰੋਂ ਆ ਰਿਹਾ ਸੀ। ਬਸ ਫਿਰ ਉੱਥੋਂ ਅਸੀਂ ਨੇ ਫੋਨ ਕਰਤਾ ਬਾਈ ਨੂੰ, ਬਾਈ ਕਹਿੰਦਾ ਵੀ ਤੁਸੀਂ ਆਪਦੇ ਲਾਗੇ ਹੀ ਰੱਖਿਓ। 12 ਕੁ ਵਜੇ ਸਾਨੂੰ ਇਹ ਮਿਲ ਗਿਆ ਸੀ। ਉਸ ਤੋਂ ਬਾਅਦ ਫਿਰ ਇਹਨੂੰ ਮੈਂ ਲਾਗੇ ਹੀ ਰੱਖਿਆ।
ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਮ ਗੁਰਪ੍ਰੀਤ ਆ ਵੀਰੇ।
ਤੁਸੀਂ ਕਿੱਥੋਂ
ਮੈਂ ਵੀਰੇ ਦਿੜਬੇ ਕੋਲ ਪਿੰਡ ਆ ਮੇਰਾ ਖੇਤਲਾ।
ਤੁਸੀਂ ਉਰੀ ਰਹਿੰਦੇ ਹੋ ਪਟਿਆਲੇ?
ਹਾਂ, ਮੈਂ ਹੁਣ ਇੱਥੇ ਹੀ ਰਹਿਣਾ। ਵੈਸੇ ਮੈਂ ਕੈਨੇਡਾ ਤੋਂ ਆ।
ਠੀਕ ਹੈ ਵੀਰੇ।
ਹਾਂ, ਮੈਂ ਦੁਬਾਰਾ ਵਾਪਸ ਜਾਣਾ ਥੋੜੇ ਟਾਈਮ ਤੱਕ ਉਰੇ, ਬਸ ਬਾਈ ਦੇਖਿਆ।
ਠੀਕ ਹੈ ਵੀਰੇ। ਤੁਸੀਂ ਵੀਰੇ ਸਾਰੇ ਭਰਾ ਕੋਈ ਜਾਣਦੇ ਹੋ ਯਾਰ ਵੀਰ ਨੂੰ? ਕੋਈ ਬੰਦਾ ਜਾਣਦਾ ਵੀਰੇ? ਦੱਸੋ ਵੀਰੇ, ਕੋਈ ਜਾਣਦਾ ਜੀ ਬੰਦਾ? ਵੀਰੇ ਜਾਣਦੇ ਹੋ? ਅੱਛਾ, ਨਹੀਂ ਕੋਈ ਕਈ ਵਾਰੀ ਮੈਂ ਕਿਹਾ ਕਿਸੇ ਨੇ ਦੇਖਿਆ ਹੋਵੇ ਕਦੇ। ਜਾਣਦੇ ਹੋ ਵੀਰੇ? ਕੋਈ ਦੇਖਿਆ ਕਦੇ ਜੀ? ਉਹ ਪਹਿਲਾਂ ਦੇਖਿਆ ਉਰੇ ਘੁੰਮਦਾ ਕਦੇ ਇਹ? ਓਕੇ। ਹਾਂਜੀ।
3 ਸਾਲ ਹੋ ਗਏ ਉਰੀ ਘੁੰਮ ਰਿਹਾ ਵੀਰੇ।
3 ਸਾਲ ਤੋਂ?
ਹਾਂਜੀ, ਹਾਂਜੀ, 3
ਸਾਡੀ ਬੇਨਤੀ ਹੈ ਭੈਣ ਭਰਾਵਾਂ ਅੱਗੇ, ਵੀਰ ਨੇ ਦੱਸਿਆ, ਦਰਅਸਲ ਸਾਨੂੰ ਵੀ ਹੋ ਗਏ 6 ਕੁ ਮਹੀਨੇ ਤਾਂ ਇਹਦੀ ਇਨਫੋਰਮੇਸ਼ਨ ਆਉਂਦੇ ਨੂੰ, ਪਰ ਸਾਨੂੰ ਕਈ ਵਾਰੀ ਲੱਭਿਆ ਨਹੀਂ। ਇੱਕ ਦੋ ਵਾਰੀ ਅਸੀਂ ਲੈਣ ਵੀ ਆਏ ਇਸ ਵੀਰ ਨੂੰ। ਸਾਨੂੰ ਉੱਥੋਂ ਨਾ ਮੈਕਡੋਨਲਡ ਦੇ ਵਿੱਚੋਂ, ਜਿਹੜੇ ਇੱਥੇ ਬਰਗਰ ਬਣਦੇ ਨੇ, ਪੀਜ਼ੇ, ਉੱਥੋਂ ਇੱਕ ਗੁੜੀਆ ਨੇ ਸਾਨੂੰ ਦੱਸਿਆ। ਅਸੀਂ ਉਦੋਂ ਫਿਰ ਇਹ ਸਵੇਰੇ ਚਾਹ ਪੀਣ ਆਇਆ ਸੀ ਉਰੇ, ਉਦੋਂ ਸਾਨੂੰ ਪਤਾ ਲੱਗਿਆ ਸੀ। ਅਸੀਂ ਤੁਹਾਡੇ ਅੱਗੇ ਬੇਨਤੀ ਕਰਦੇ ਹਾਂ, ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਅਸੀਂ ਆਪਣਾ ਨੰਬਰ ਵੀ ਸਕਰੀਨ ਤੇ ਚਲਾਵਾਂਗੇ। ਇਹਦੀ ਪਹਿਚਾਣ ਹੋਣੀ ਬਹੁਤ ਜ਼ਰੂਰੀ ਆ। ਦੇਖੋ, ਹੋ ਸਕਦਾ ਕਈ ਵਾਰੀ ਮਾਂ-ਬਾਪ ਕਦੋਂ ਕਦੇ ਲੱਭ ਰਹੇ ਨੇ, ਹੋ ਸਕਦਾ ਬੱਚਾ ਵੀ ਹੈਗਾ। ਇਹਨੇ ਸ਼ੁਭਮ ਨਾਮ ਦੱਸਿਆ, ਆਪਣਾ ਨਾਮ ਖਾਨ ਦੱਸਦਾ ਔਰ ਪੰਜਾਬ ਤੋਂ ਇਲਾਵਾ ਕੋਈ ਚੀਜ਼ ਨਹੀਂ ਬੋਲਿਆ। ਅਸੀਂ ਤੁਹਾਡੇ ਸਾਹਮਣੇ ਫੇਰ ਬੁਲਾਉਣ ਦੀ ਕੋਸ਼ਿਸ਼ ਕਰਾਂਗੇ। ਤੁਹਾਡੇ ਤੇ ਖੜੀ ਹੈ ਇਸ ਵੀਰ ਦੀ ਜ਼ਿੰਦਗੀ, ਤੁਹਾਡੇ ਤੇ ਖੜਾ ਇਸ ਵੀਰ ਦਾ ਆਉਣ ਵਾਲਾ ਫਿਊਚਰ, ਕਿਉਂਕਿ ਜੇ ਤੁਸੀਂ ਇਹਨੂੰ ਸ਼ੇਅਰ ਵੀ ਕਰ ਦੋਗੇ, ਹੋ ਸਕਦਾ ਫੈਮਿਲੀ ਮਿਲ ਜੇ, ਹੋ ਸਕਦਾ ਆਪਾਂ ਨੂੰ ਪ੍ਰੋਪਰ ਪਤਾ ਲੱਗ ਜੇ ਵੀ ਇਹ ਬਿਮਾਰ ਕਿਉਂ ਹੋਇਆ, ਤੇ ਉਸ ਤੋਂ ਬਾਅਦ ਇਸ ਵੀਰ ਦਾ ਇਲਾਜ ਪ੍ਰੋਪਰ ਜਿਹੜਾ ਹੋਊਗਾ। ਚਲੋ ਇਲਾਜ ਤਾਂ ਆਪਾਂ ਹੁਣ ਵੀ ਸ਼ੁਰੂ ਕਰਾਂਗੇ, ਪਰ ਜਿਹੜੀ ਬੈਕਗ੍ਰਾਉਂਡ ਜਦੋਂ ਆਪਾਂ ਨੂੰ ਪਤਾ ਲੱਗ ਜਾਂਦਾ ਨਾ ਵੀ ਬੰਦੇ ਦੇ ਸੱਟ ਕੀ ਲੱਗੀ ਆ, ਤੇ ਉਹਨੂੰ ਆਪਾਂ ਛੇਤੀ ਠੀਕ ਕਰ ਲਾਂਗੇ, ਡਾਕਟਰਾਂ ਦੇ ਸਮਝ ਚ ਆ ਜਾਂਦੀ ਹੈ ਗੱਲ। ਅਸੀਂ ਤੁਹਾਨੂੰ ਬੇਨਤੀ ਕਰਦੇ ਹਾਂ, ਅਸੀਂ ਨੀਲਾ ਭਵਨ ਪਟਿਆਲੇ ਦੇ ਵਿੱਚੋਂ ਇਹ ਵੀਡੀਓ ਸਾਂਝੀ ਕੀਤੀ ਹੈ। ਤਰੀਕ ਕਿੰਨੀ ਅੱਜ ਵੀਰੇ? 12 ਤਰੀਕ ਆ, 7ਵਾਂ ਮਹੀਨਾ 2025, ਅਸੀਂ ਅੱਜ ਖੜੇ ਹਾਂ ਜੀ ਉਰੇ। ਦੁਬਾਰਾ ਵੀਰੇ, ਪੰਜਾਬ ਦੇ ਵਿੱਚ ਤੁਸੀਂ ਸਵੇਰੇ ਕਿਹੜਾ ਜ਼ਿਲ੍ਹਾ ਦੱਸਦੇ ਤੇ ਸਵੇਰੇ?
ਆਪਣਾ ਵੀਰੇ, ਆਪਣਾ ਜੀ ਵੀਰੇ ਪੰਜਾਬ ਹੀ ਹੈ ਵੀਰੇ।
ਪੰਜਾਬ 'ਚ ਕਿਹੜਾ ਜ਼ਿਲ੍ਹਾ, ਕਿਹੜਾ?
ਆਪਣਾ?
ਹਾਂਜੀ।
ਪੰਜਾਬ ਹੀ ਹੈ ਵੀਰੇ, ਆਪਾਂ ਚੀਨ ਖਾਨ ਨਾਲ ਆ।
ਹਾਂਜੀ।
ਆਪਾਂ ਜੀ ਵੀਰੇ ਖਾਨ ਆ ਡਾਕੂ, ਆਪਾਂ ਉਹਨੂੰ ਲੱਭਣ ਆਏ ਸੀ, ਸ਼ੁਭਮ ਨੂੰ ਲੱਭਣ।
ਸ਼ੁਭਮ ਦਾ, ਸ਼ੁਭਮ ਕਿੱਥੇ ਆ ਹੁਣ ਮਤਲਬ?
ਨਹੀਂ, ਲੱਭਣ ਆਏ ਸੀ ਸ਼ੁਭਮ ਨੂੰ।
ਸ਼ੁਭਮ ਨੂੰ?
ਹਾਂਜੀ।
ਸ਼ੁਭਮ ਹੈਗਾ ਕਿੱਥੇ ਆ?
ਹੈ ਜੀ?
ਸ਼ੁਭਮ ਕਿੱਥੇ ਆ ਹੁਣ?
ਆਪਾਂ ਜੀ ਚੀਨ ਖਾਨ ਨਾਲ ਆ, ਆਪਾਂ ਉਹਨੂੰ ਲੱਭਣ ਆਏ ਸੀ ਆਪਾਂ ਜੀ।
ਨਹੀਂ, ਸ਼ੁਭਮ ਹੁਣ ਇਸ ਟਾਈਮ ਸ਼ੁਭਮ ਪਤਾ ਕੁਛ ਕਿੱਥੇ ਆ? ਸ਼ੁਭਮ ਕਿੱਥੇ ਆ?
ਹੈ ਜੀ?
ਸ਼ੁਭਮ ਪਤਾ ਕੁਛ ਕਿੱਥੇ ਸ਼ੁਭਮ?
ਉਹ ਜੀ ਗਿਰ ਗਿਆ ਜੀ, ਉਹ ਚੱਕਰ ਖਾ ਕੇ ਗਿਰ ਗਿਆ ਕਿਤੇ। ਓਕੇ। ਕਿਤੇ ਚਲਾ ਗਿਆ ਉਹ।
ਨਹੀਂ, ਨਹੀਂ, ਚਲਾ ਤਾਂ ਗਿਆ। ਸ਼ੁਭਮ ਤੁਹਾਨੂੰ ਪਤਾ ਵੀ ਸ਼ੁਭਮ ਰਹਿੰਦਾ ਕਿੱਥੇ ਸੀਗਾ?
ਹੈ ਜੀ?
ਸ਼ੁਭਮ ਰਹਿੰਦਾ ਕਿੱਥੇ ਸੀ?
ਆਪਾਂ ਜੀ ਦੁਬਾਰੇ ਉਹਨੂੰ ਲੱਭਣ ਆਏ ਸੀ, ਉਹ ਚਲਾ ਗਿਆ, ਮੁੰਡਾ ਸੀ ਉਹ ਜੀ ਦੁਬਾਰੇ।
ਤੁਸੀਂ ਦੇਖੋ ਵੀਰੇ ਪੁੱਛ ਕੇ, ਇੱਕ ਦੋ ਭਰਾ ਦੇਖੋ ਯਾਰ ਪੁੱਛ ਕੇ।
ਜੀ, ਉਹ ਚਲਾ ਗਿਆ ਜੀ ਘੁੰਮਦੇ ਘੁੰਮਦੇ।
ਦੇਖੋ ਮਾੜਾ ਦੇਖੋ, ਤੁਸੀਂ ਤੁਹਾਡੇ ਦੋਸਤ ਦੇਖੋ।
ਘੁੰਮ ਗਏ।
ਇਹਨੇ ਬਰਨਾਲਾ ਜ਼ਿਲ੍ਹਾ ਵੀ ਦੱਸਿਆ ਇੱਕ ਵਾਰੀ।
ਵੀਰੇ, ਉਹ ਚਲਾ ਗਿਆ ਘੁੰਮਦਾ ਫਿਰਦਾ।
ਉਹ ਜਿੰਮ ਵਾਲਾ ਦੋਸਤ ਕਿਹੜਾ ਸੀ ਤੇਰਾ?
ਹੈਂ?
ਕਿਹੜਾ ਸੀ ਜਿੰਮ ਵਾਲਾ ਦੋਸਤ, ਕਿੱਥੋਂ ਦਾ?
ਉਹ ਵੀਰੇ ਘੁੰਮਦਾ ਫਿਰਦਾ ਚਲਾ ਗਿਆ, ਆਪਣਾ ਮੁੰਡਾ ਹੈ ਵੀਰੇ, ਆਪਾਂ ਖਾਨ ਆ ਵੀਰੇ,
ਜਿਹੜਾ ਤੂੰ ਕਹਿੰਦਾ ਸੀ ਸਵੇਰੇ ਮੈਨੂੰ ਕਹਿੰਦਾ ਗੱਡੀ ਲੈ ਗਿਆ, ਜਿਹੜਾ ਤੂੰ ਸਵੇਰੇ ਨਹੀਂ ਕਹਿੰਦੀ ਮੇਰੀ ਗੱਡੀ ਲੈ ਗਿਆ ਮੰਗ ਕੇ।
ਹੈ ਵੀਰੇ? ਹਾਂ, ਹਾਂ।
ਕੌਣ ਆ ਉਹ, ਕਿੱਥੋਂ ਦਾ ਦੋਸਤ?
ਨਹੀਂ, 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 ਨਹੀਂ ਵੀਰੇ, ਆਪਾਂ ਚੀਨ ਖਾਨ ਦੇ ਨਾਲ ਆ, ਆਪਾਂ ਵੇਟ, ਆਪਾਂ ਮੁਸਲਮਾਨ, ਡਾਕੂ ਖਾਨ ਕਾ ਗਾਣਾ ਚੱਲਦਾ ਹੁੰਦਾ, ਆਪਾਂ ਉਹ ਵਾਲੇ ਖਾਨ ਆ, ਬੜੇ ਖਾਨ ਆ ਆਪਾਂ ਜੀ। ਉਹ ਮੁੰਡਾ ਆਇਆ ਸੀ ਮੇਰਾ, ਉਹ ਚੱਕਰ ਖਾ ਕੇ ਗਿਰ ਗਿਆ, ਆਪਾਂ ਉਹਨੂੰ ਲੱਭਣ ਆਏ ਆ, ਹੁਣੀ ਹੁਣੀ ਮੈਂ ਲੱਭਣ ਆਇਆ।
ਮੇਰੀ ਗੱਲ ਤਾਂ ਸੁਣ।
ਇੱਕੋ ਚੀਜ਼ ਦੇਖੋ ਕਿੰਨੀ ਦਿਮਾਗ ਤੇ ਚੜੀ ਵੀ ਆ। ਤੁਸੀਂ ਪੁੱਛੋ, ਪੁੱਛੋ। ਇੱਕੋ ਚੀਜ਼ ਦਿਮਾਗ ਤੇ ਚੜੀ ਵੀ ਆ ਵੀਰ ਦੇ। ਦੇਖੋ ਮੈਂਟਲੀ ਪ੍ਰੋਬਲਮ ਕਿੱਥੋਂ ਤੱਕ ਹੋ ਜਾਂਦੀ ਹੈ ਇਨਸਾਨਾਂ ਦੀ।
ਤੇ ਕੀ ਇਹਦੇ ਨਾਲ ਹੋਇਆ ਜ਼ਿੰਦਗੀ 'ਚ, ਕਦੋਂ ਦਾ ਫਿਰਦਾ? 3 ਸਾਲ ਤੋਂ ਉਸ ਵੀਰ ਨੇ ਦੱਸਿਆ ਜੀ ਵੀ 3 ਸਾਲ ਹੋ ਗਏ ਦੇਖਦਿਆਂ ਨੂੰ। ਗੁਰੂ ਸਾਹਿਬ ਕਿਰਪਾ ਕਰਨ, ਤੁਸੀਂ ਵੀਡੀਓ ਨੂੰ ਸ਼ੇਅਰ ਕਰੋਗੇ, ਸਾਨੂੰ ਇਹਨਾਂ ਦਾ ਪਤਾ ਲੱਗੂ ਪਰਿਵਾਰ ਦਾ ਵੀ ਅਸਲ ਗੱਲ ਕੀ ਹੈ ਇਹਦੇ ਨਾਲ। ਦੇਖੋ, ਇੱਕੋ ਗੱਲ ਬੋਲਦਾ, ਡਾਕੂ ਖਾਨ ਆ ਤੇ ਪੰਜਾਬ ਆ। ਦੇਖੋ, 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 ਪੁੱਛ ਕੇ।
ਗਿਰ ਗਿਆ, ਪਤਾ ਨਹੀਂ ਉਹਨੂੰ ਚੱਕਰ ਆ ਗਿਆ।
ਵੀਰੇ, ਜ਼ਿਲ੍ਹਾ ਕਿਹੜਾ ਇਹ? ਪਟਿਆਲਾ ਜ਼ਿਲ੍ਹਾ, ਤੁਹਾਡਾ ਜ਼ਿਲ੍ਹਾ ਕਿਹੜਾ?
ਆਪਣਾ ਪਟਿਆਲਾ ਹੀ ਜ਼ਿਲ੍ਹਾ ਹੈ। ਆਪਾਂ ਜੀ ਵੀਰੇ ਪਟਿਆਲਾ ਪਟਰਵਾਲ ਮੁਸਲਮਾਨ ਡਾਕੂ।
ਰਹਿੰਦੇ ਕਿੱਥੇ ਤੇ ਪਹਿਲਾਂ?
ਤੁਸੀਂ ਪੜ੍ਹੇ ਕਿਹੜੇ ਸਕੂਲ ਚੋਂ ਪੜ੍ਹੇ?
ਆਪਾਂ ਜੀ ਵੀਰੇ ਪੜ੍ਹੇ ਨਹੀਂ ਹੋਏ, ਆਪਾਂ ਮੁਸਲਮਾਨ ਡਾਕੂ ਖਾਨ।
ਤੁਸੀਂ ਮੁਸਲਮਾਨ, ਤੁਹਾਡੇ ਮਸਜਿਦ ਕਿੱਥੇ ਹੈ ਮਸਜਿਦ?
ਆਪਣਾ ਮਸਜਿਦ ਡਾਕੂ ਖਾਨ ਦਾ ਗਾਣਾ ਨਹੀਂ ਹੁੰਦਾ ਵੀਰੇ, ਆਪਾਂ ਉਹ ਵਾਲੇ ਖਾਨ ਆ।
ਨਹੀਂ, ਇਹ ਖਾਨ ਨਹੀਂ ਹੈਗਾ ਵੀਰੇ, ਇਹ ਤਾਂ ਬਸ ਇੱਕ ਮਤਲਬ ਗਾਣਾ ਚੜ੍ਹਿਆ ਵਾ।
ਇਹ ਤਾਂ ਹੁਣੇ ਲੱਗਿਆ ਖਾਨ ਤਾਂ ਕਹਿਣ।
ਅੱਛਾ, ਹੁਣੇ ਲੱਗਿਆ ਕਹਿਣ, ਖਾਨ ਤਾਂ ਨਹੀਂ ਹੈਗਾ ਵੀਰੇ ਇਹ। ਦੇਖੋ, ਅੱਛਾ ਬ੍ਰਦਰ, ਤੁਸੀਂ ਪੜ੍ਹੇ ਕਿੱਥੋਂ ਪੜ੍ਹੇ?
ਹੈਂ?
ਕਿਹੜੇ ਸਕੂਲ ਚ ਪੜ੍ਹਦੇ ਤੇ?
ਪੜ੍ਹੇ ਵੀਰੇ?
ਹਾਂਜੀ।
ਸਟੱਡੀ
ਆਪਾਂ ਜੀ।
ਹਾਂਜੀ।
ਤੂੰ ਕਹਿਣਾ ਹੁੰਦਾ ਸੀ ਆਪਾਂ ਪੜ੍ਹੇ ਲਿਖੇ ਆ।
ਪ੍ਰਾਇਮਰੀ ਸਕੂਲ ਚ ਪੜ੍ਹੇ ਹੋ, ਪ੍ਰਾਇਮਰੀ ਚ?
ਹਾਂ, ਤੂੰ ਕਹਿਣਾ ਸੀ ਵੀ ਪੜ੍ਹਿਆ ਹੋਇਆ।
ਆਪਾਂ 10 ਪੜ੍ਹੇ ਹੋਏ ਆ ਜੀ।
10, ਫਿਰ ਯਾਰ ਗੱਲ ਬਣ ਗਈ ਬਸ। ਕਿਹੜੇ ਸਕੂਲ ਚ ਪੜ੍ਹੇ ਹੋ ਤੁਸੀਂ?
ਜੀ, ਆਪਾਂ ਏਅਰ ਆਰਮੀ ਦੇ ਸਕੂਲ ਦੇ ਵਿੱਚੋਂ ਪੜ੍ਹੇ ਆ ਜੀ।
ਆਰਮੀ ਸਕੂਲ ਦੇ ਵਿੱਚੋਂ, ਉਹ ਕਿੱਥੇ ਆਰਮੀ ਸਕੂਲ?
ਉਰੇ ਹੀ ਹੈ ਜੀ, ਆਪਣੇ ਏਅਰ ਫੋਰਸ ਦੇ ਵਿੱਚ।
ਹੈਂ ਜੀ?
ਏਅਰ ਫੋਰਸ ਦੇ ਵਿੱਚ ਹੈ ਆਪਣੇ।
ਠੀਕ ਆ। ਤੇ ਜਦੋਂ ਤੁਸੀਂ ਪੜ੍ਹਦੇ ਤੇ ਰਹਿੰਦੇ ਕਿੱਥੇ ਤੇ ਤੁਹਾਨੂੰ ਪੜ੍ਹਾਉਂਦਾ ਕੌਣ ਸੀ?
ਆਪਾਂ ਨੂੰ ਟੀਚਰ ਪੜ੍ਹਾਉਂਦਾ ਸੀ।
ਕੀ ਨਾਮ ਸੀ ਟੀਚਰ ਦਾ, ਪਤਾ ਕੁਛ?
ਟੀਚਰ ਦਾ ਨਾਮ।
ਅੱਛਾ, ਤੁਹਾਡੇ ਨਾਲ ਕੋਈ ਹੋਰ ਮਿੱਤਰ ਕਿਹੜੇ ਕਿਹੜੇ ਪੜ੍ਹਦੇ ਨੇ?
ਕਿਸੇ ਦਾ, ਤੇਰੇ ਦੋਸਤ ਦਾ?
ਹੈ ਜੀ?
ਜਿਹੜਾ ਤੇਰੇ ਦੋਸਤ ਹੋਵੇ।
ਕਿਸੇ ਹੋਰ ਦੋਸਤ ਦਾ ਨਾਲ 10ਵੀਂ ਚ ਪੜ੍ਹਦਾ ਹੋਵੇ ਕੋਈ, 10th ਚ?
ਨਾ ਜੀ, 10ਵੀਂ ਚ ਨਹੀਂ।
ਅੱਛਾ, ਜਦੋਂ ਤੁਸੀਂ ਮਤਲਬ ਪੜ੍ਹਦੇ ਸੀ, ਤੁਸੀਂ ਸਾਈਕਲ ਤੇ ਸਕੂਲ ਆਉਂਦੇ ਤੇ ਕਿ ਮੋਟਰਸਾਈਕਲ ਤੇ?
ਆਪਾਂ ਜੀ
ਕਿ ਬੱਸ ਆਉਂਦੇ ਤੇ, ਕਾਹਦੇ ਤੇ ਆਉਂਦੇ ਤੇ?
10 ਪੜ੍ਹੇ ਹੋਏ ਆ ਜੀ, ਪਲੱਸ 2 ਕੀਤੀ ਹੋਈ
ਪਲੱਸ 2 ਕੀਤੀ। ਉਹ ਤੁਸੀਂ ਸਾਈਕਲ ਤੇ ਸਕੂਲ ਆਉਂਦੇ ਹੁੰਦੇ ਤੇ ਕਿ ਮੋਟਰਸਾਈਕਲ ਤੇ?
ਆਪਾਂ ਜੀ ਨਹੀਂ, ਆਪਾਂ ਡਾਕੂ ਖਾਨ ਪਹਿਲਾਂ ਤੋਂ ਹੀ ਆਪਾਂ ਚੀਨ ਖਾਨ ਦੇ ਨਾਲ ਸੀ।
ਜੀ।
ਉਹਦੇ ਨਾਲ ਹੀ ਉਹਨੇ ਐ ਜੇ ਕੀਤੇ ਹੋਏ ਸੀ ਆਪਣੇ।
ਨਹੀਂ, ਨਹੀਂ, ਜਦੋਂ ਤੁਸੀਂ ਸਕੂਲ ਜਾਂਦੇ ਸੀ ਨਾ ਪੜ੍ਹਨ, ਹੁਣ ਦੇਖੋ ਮੇਰੇ ਬੱਚੇ ਸਕੂਲ ਜਾਂਦੇ ਨੇ, ਵੈਨ 'ਚ ਜਾਂਦੇ ਨੇ, ਤੁਸੀਂ ਸਕੂਲ ਕਾਹਦੇ ਤੇ ਜਾਂਦੇ ਤੇ?
ਉਹ ਜੀ।
ਹਾਂ।
ਆਪਾਂ ਪਹਿਲਾਂ ਤੋਂ ਹੀ ਚੀਨ ਖਾਨ ਦੇ ਨਾਲ ਸੀ, ਆਪਾਂ ਪਹਿਲਾਂ ਤੋਂ ਹੀ ਇਹ ਜੀ ਸੀ।
ਇਹ ਚੀਨ ਖਾਨ ਕੌਣ ਆ?
ਆਪਾਂ ਜੀ।
ਮੇਰੇ ਭਾਈ ਦੱਸ ਦੇ ਯਾਰ। ਦੱਸ ਤਾਂ ਨਹੀਂ ਰਿਹਾ ਵੀਰ, ਦੱਸ ਦੇ ਯਾਰ।
ਉਹ ਜੀ ਪਹਿਲਾਂ ਤੋਂ ਹੀ ਚੀਨ ਖਾਨ ਦੇ ਨਾਲ ਸੀ ਜੀ ਆਪਣੇ।
ਚੀਨ ਖਾਨ ਕੌਣ ਆ? ਕੌਣ ਆ ਚੀਨ ਖਾਨ? ਇਹ ਨਾ ਗਾਣਾ ਚੜ੍ਹਿਆ ਹੋਇਆ ਇਹਦੇ ਵੀਰ ਦੇ ਦਿਮਾਗ ਤੇ, ਹਨਾ ਵੀਰੇ?
ਫੋਨ ਫੜ ਰੱਖਿਆ ਸਾਤੋਂ।
ਅੱਛਾ।
ਸਵੇਰ ਦਾ ਫੋਨ ਫੜ ਰੱਖਿਆ, ਕਹਿੰਦਾ ਵੀ ਮੈਨੂੰ ਫੋਨ ਦਿਓ, ਮੈਂ ਗਾਣੇ ਸੁਣਨੇ। ਮੈਂ ਕਿਹਾ ਗਾਣੇ ਸੁਣੀ ਜਾਂਦਾ ਬੈਠਾ ਬਸ, ਜਦੋਂ ਫੋਨ ਲੈ ਲੈਣਾ।
ਦੱਸ ਵੀਰੇ, ਪਿੰਡ ਕਿਹੜਾ ਤੇਰਾ?
ਮੇਰਾ ਆਪਣਾ ਜੀ?
ਹਾਂਜੀ।
ਆਪਾਂ ਤਾਂ ਵੀਰੇ ਵੇਟਰ ਦਾ ਕੰਮ ਦਿੰਦੇ ਹੁੰਦੇ ਆ, ਉਰੇ ਹੀ ਰਹਿੰਦੇ ਹੁੰਦੇ ਆ ਗੁਰਦੁਆਰੇ ਦੇ ਵਿੱਚ।
ਅੱਛਾ।
ਆਪਣਾ ਇਹ ਦੁੱਖਨਿਵਾਰਨ ਗੁਰਦੁਆਰਾ ਨਹੀਂ ਹੈਗਾ?
ਹਾਂਜੀ।
ਉਹ ਗੁਰਦੁਆਰੇ ਦੇ ਵਿੱਚ ਰਹਿੰਦੇ ਹੁੰਦੇ ਆ। ਆਪਾਂ ਵੀਰੇ ਪਿੱਤਰ ਆ।
ਹਾਂਜੀ।
ਪਿੱਤਰ ਨਹੀਂ ਹੁੰਦੇ ਹੁੰਦੇ ਵੀਰੇ?
ਅੱਛਾ।
ਪਿੱਤਰਾਂ ਦਾ ਉਹ ਪਿੱਤਰ ਆ ਆਪਾਂ ਜੀ ਵੀਰੇ।
ਠੀਕ ਹੈ।
ਪਿੱਤਰ।
ਉੱਥੇ ਫਿਰ ਰਹਿੰਦੇ ਤੇ ਉੱਥੇ ਕੌਣ ਕੌਣ ਰਹਿੰਦੇ ਤੇ?
ਹੈ ਵੀਰੇ?
ਕੌਣ ਕੌਣ ਕਰਦੇ ਤੇ ਵੇਟਰ ਦਾ ਕੰਮ?
ਆਪਾਂ ਵੀਰੇ ਪਿੱਤਰ ਹਾਂ ਵੈਸੇ ਤਾਂ।
ਨਹੀਂ ਵੀਰੇ, ਦੱਸ ਨਹੀਂ ਰਿਹਾ ਜੀ। ਅਸੀਂ ਸੰਗਤ ਨੂੰ ਦੱਸਣਾ ਚਾਹੁੰਦੇ ਹਾਂ ਜੀ, ਅਸੀਂ ਇਸ ਵੀਰ ਨੂੰ ਪਟਿਆਲੇ ਤੋਂ ਭਾਦਸੋਂ ਰੋਡ ਦੇ ਉੱਪਰ ਆਪਣਾ ਫਰਜ਼ ਸੇਵਾ ਸੁਸਾਇਟੀ ਪਿੰਡ ਲਚਕਾਣੀ ਦੇ ਵਿੱਚ ਲੈ ਕੇ ਚੱਲੇ ਹਾਂ ਜੀ। ਤੁਸੀਂ ਸਾਰੇ ਭੈਣ ਭਰਾ ਉਦੋਂ ਤੱਕ ਇਹਨੂੰ ਸ਼ੇਅਰ ਕਰੋ ਵੱਧ ਚੜ੍ਹ ਕੇ ਇੰਸਟਾਗ੍ਰਾਮ, ਫੇਸਬੁੱਕ ਦੇ ਜ਼ਰੀਏ, ਤਾਂ ਜੋ ਇਸ ਵੀਰ ਦਾ ਆਪਾਂ ਨੂੰ ਘਰ ਮਿਲ ਜੇ। ਫਟਾਫਟ ਤੁਸੀਂ ਇਹਨੂੰ ਵੱਧ ਚੜ੍ਹ ਕੇ ਸ਼ੇਅਰ ਕਰਿਓ ਜਲਦੀ, ਤਾਂ ਜੋ ਆਪਾਂ ਨੂੰ 2-4 ਘੰਟਿਆਂ 'ਚ ਇਹਦਾ ਪਰਿਵਾਰ ਦਾ ਪਤਾ ਲੱਗ ਜਾਵੇ, ਆਪਾਂ ਨੂੰ ਫੈਮਿਲੀ ਦਾ ਪਤਾ ਲੱਗੇ, ਆਪਾਂ ਇਹਦਾ ਇਲਾਜ ਕਰਵਾਈਏ, ਉਸ ਤੋਂ ਬਾਅਦ ਇਹ ਆਪਣੀ ਜ਼ਿੰਦਗੀ ਜੀਵੇ। ਸੱਚੇ ਪਾਤਸ਼ਾਹ ਵਾਹਿਗੁਰੂ ਕਿਰਪਾ ਕਰੇ। ਵੀਰੇ, ਤੁਹਾਡਾ ਨਾਮ ਕੀ ਆ, ਦੱਸੋ ਤਾਂ ਸਹੀ ਯਾਰ।
ਮੇਰਾ ਵੀਰੇ ਸ਼ਾਮ ਨਾਮ ਹੈ ਵੀਰੇ।
ਸ਼ਾਮ? ਹੁਣ ਸ਼ਾਮ ਕਹਿਣ ਲੱਗ ਗਿਆ ਵੀਰ।
ਕੀ ਨਾਮ ਹੈ ਤੁਹਾਡਾ?
ਆਪਣਾ ਵੀਰੇ ਸ਼ਾਮ ਨਾਮ ਹੈ।
ਸ਼ਾਮ? ਤੁਸੀਂ ਪਿਤਾ ਦਾ ਨਾਮ ਕੀ ਆ?
ਪਿਤਾ ਦਾ ਵੀਰੇ? ਪਿਤਾ ਨਹੀਂ ਹੈਗੇ ਵੀਰੇ, ਆਪਾਂ ਵਿਆਹ ਸ਼ਾਦੀ ਦਾ ਕੰਮ ਕਰਦੇ, ਵੇਟਰਾਂ ਦਾ ਕੰਮ ਕਰਦੇ।
ਮਾਤਾ ਦਾ ਨਾਮ, ਮਾਤਾ ਦਾ?
ਨਹੀਂ ਨਹੀਂ ਵੀਰੇ, ਆਪਾਂ ਗੁਰਦੁਆਰੇ ਵਿੱਚ ਰਹਿੰਦੇ।
ਨਹੀਂ, ਤੇਰੀ ਮੰਮੀ ਦਾ ਨਾਮ ਕੀ ਹੈ ਵੀਰੇ? ਮੰਮੀ ਦਾ, ਮੰਮੀ ਦਾ।
ਮੁੰਡਿਆਂ ਨੂੰ ਵੀਰੇ ਕਾਂ ਪਾਣੀ, ਚਾਹ ਪਾਣੀ ਦਾ ਕੀ ਆਪਾਂ
ਮੰਮੀ ਦਾ ਨਾਮ ਕੀ ਹੈ? ਮੰਮੀ ਦਾ ਵੀਰੇ।
ਮੁੰਡਿਆਂ ਤੋਂ ਹੈ ਵੀਰੇ।
ਮੰਮੀ ਦਾ ਨਾਮ ਕੀ ਹੈ ਵੀਰੇ?
ਮਾਂ ਨਹੀਂ ਹੈਗੀ ਵੀਰੇ, ਦਾਦੀ ਸੀ ਇੱਕ ਆਪਣੀ।
ਦਾਦੀ ਦਾ ਕੀ ਨਾਮ ਆ?
ਦਾਦੀ ਨੇ ਪਾਲੇ ਸੀ। ਆਪਾਂ ਜੀ ਮੁਸਲਮਾਨ ਆ, ਆਪਾਂ ਵੇਟਰ ਦਾ ਕੰਮ ਕਰਦੇ ਹੁੰਦੇ ਆ। ਆਪਣੇ ਪੰਡਿਤ ਜੀ ਨਹੀਂ ਹੁੰਦੇ ਆਪਾਂ ਜੀ ਵੀਰੇ, ਉਹ ਹਾਂ, ਆਪਾਂ ਵੇਟਰ ਦਾ ਕੰਮ ਦਿੰਦੇ ਹੁੰਦੇ ਆ ਜੀ ਆਪਾਂ।
ਪੰਡਿਤ ਜੀ, ਅੱਛਾ, ਤੁਸੀਂ ਮਤਲਬ ਤੁਹਾਡੀ ਦਾਦੀ ਦਾ ਕੀ ਨਾਮ ਆ?
ਚੱਕਰ ਖਾ ਕੇ ਆਪਣਾ ਮੁੰਡਾ ਗਿਰ ਗਿਆ, ਉਹਨੂੰ ਚੱਕਰ
ਦਾਦੀ ਦਾ ਨਾਮ ਕੀ ਹੈ, ਦਾਦੀ ਦਾ?
ਦਾਦੀ ਦਾ ਨਹੀਂ ਹੈਗਾ ਜੀ, ਉਹਦਾ ਨਾਮ ਵੀ ਸ਼ੁਭਮ ਨਾਮ ਸੀ ਉਹਦਾ ਵੀ ਜੀ।
ਦਾਦੀ ਦਾ?
ਸ਼ੁਭਮ ਨਾਮ ਸੀ ਉਹਦਾ ਜੀ, ਉਹ ਨੀਚੇ ਜਾ ਕੇ ਗਿਰ ਗਈ ਜੀ ਔਰ ਉਹ ਮਰ ਗਈ, ਉਹ ਚੱਕਰ।
ਇੱਕੋ ਚੀਜ਼ ਦਿਮਾਗ ਤੇ ਚੜੀ ਵੀ ਹੈ ਨਾ ਵੀਰੇ। ਚਲੋ ਗੁਰੂ ਸਾਹਿਬ ਕਿਰਪਾ ਕਰਨ। ਇਹਨੂੰ ਬਿਠਾਓ ਵੀਰੇ ਵੀਰ ਨੂੰ ਆਪਾਂ ਤੇ ਆਜੋ ਚੱਲੀਏ, ਆਓ ਚੱਲੀਏ, ਆਓ ਚੱਲੀਏ ਵੀਰੇ। ਨੰਗੇ ਪੈਰੀ ਏਦਾਂ ਹੀ ਫਿਰੀ ਜਾਂਦਾ। ਪੈਂਦਾ ਕਿੱਥੇ ਆ ਤੂੰ ਉਰੇ? ਪੈਂਦਾ ਕਿੱਥੇ ਆ ਵੀਰੇ? ਕਿੱਥੇ ਪੈਂਦਾ ਜੀ?
ਕੁੱਤੇ ਨਾਲ ਪੈਂਦੇ ਨੇ ਜੀ ਇਹਦੇ, ਕੁੱਤੇ ਨਾਲ ਪੈਂਦੇ ਨੇ।
ਅੱਛਾ ਜੀ।
ਹਾਂ, ਉਹ ਪਰਲੇ ਉਹ ਫੁਹਾਰਾ ਚੌਂਕ ਆ ਜੀ, ਉੱਥੇ ਪੈਂਦਾ ਬਸ ਇਹ।
ਤੁਸੀਂ ਦੇਖਿਆ ਉੱਥੇ?
ਕੁੱਤਾ? ਹਾਂ, ਇੱਧਰਲੀ ਸਾਈਡ ਵੀ ਕੁੱਤਾ, ਇੱਧਰਲੀ ਸਾਈਡ ਵੀ ਕੁੱਤਾ।
ਹੋ ਸਕਦਾ ਵੀਰੇ ਪਟਿਆਲੇ ਦਾ ਹੀ ਹੋਵੇ, ਮਤਲਬ ਇਹਦਾ ਫੈਮਿਲੀ ਹੋਵੇ ਇਹਦੀ।
ਨਾ ਵੀਰੇ, ਆਪਾਂ ਤਾਂ ਵੇਟਰ ਦਾ ਹੀ ਕੰਮ ਕਰਦੇ।
ਹੈ ਜੀ?
ਮੈਂ ਤਾਂ ਨਹੀਂ ਕਹਿੰਦਾ ਵੀ ਪਟਿਆਲੇ ਦਾ।
ਸਾਰੇ ਭਰਾਵਾਂ ਦਾ। ਹਾਂਜੀ, ਤੁਸੀਂ ਵੀਰੇ ਤੁਸੀਂ ਕਿੰਨੇ ਕੁ ਪੁਰਾਣੇ ਹੋ ਉਰੇ ਵੀਰੇ?
10 ਸਾਲ ਪੁਰਾਣੇ ਹੋ
ਤੁਸੀਂ ਕਿੰਨੇ ਕੁ ਸਾਲ ਤੋਂ ਦੇਖ ਰਹੇ ਹੋ ਅੰਦਾਜ਼ਾ ਵੀਰੇ?
ਹੋ ਗਏ ਬਈ ਇਹਨੂੰ 1.5 ਸਾਲ ਦੇਖਦੇ ਨੂੰ।
ਓਕੇ।
ਨੰਗਾ ਹੀ।
ਮਤਲਬ ਲੰਬਾ ਹੈ ਜੀ।
ਐਵੇਂ ਹੀ ਫਿਰਦਾ ਰਹਿੰਦਾ ਨੰਗਾ ਹੀ ਇਹ। ਤੇ ਹਾਂ, ਕੱਪੜੇ ਤਾਰ ਦਿੰਦਾ ਉਹਦੇ ਫੁਹਾਰਾ ਚੌਂਕ ਤੇ ਜਾਂ ਫੁੱਟਪਾਥ ਤੇ ਹੀ ਪਿਆ ਹੁੰਦਾ ਇਹ।
ਓਕੇ, ਚਲੋ ਤੁਹਾਡਾ ਸਾਰੇ ਭਰਾਵਾਂ ਦਾ ਧੰਨਵਾਦ ਵੀਰੇ। ਸਾਡਾ ਪਿੰਡ ਲਚਕਾਣੀ ਆ, ਕਦੇ ਆਇਓ ਪਿੰਡ ਵੀਰੇ ਕਦੇ। ਹਾਂ, ਸਾਡੇ ਕੋਲ 150 ਮੈਂਬਰ ਰਹਿ ਰਿਹਾ ਵੀਰੇ। 80% ਮਨੁੱਖ ਤਾਂ ਉਹ ਨੇ ਜਿਨ੍ਹਾਂ ਦਾ ਕੋਈ ਪਰਿਵਾਰ ਨਹੀਂ ਲੈਣ ਆ ਰਿਹਾ ਵੀਰੇ। ਮਤਲਬ ਇੰਨੇ ਰਿਸ਼ਤੇ ਨਾਤੇ ਗਿਰ ਗਏ ਪਏ ਇਸ ਵੀਰ ਦਾ। ਹੁਣ ਪਤਾ ਨਹੀਂ, ਆਪਾਂ ਨੂੰ ਤਾਂ ਬਾਅਦ ਚੋਂ ਪਤਾ ਲੱਗੂ ਪਰਿਵਾਰ ਦਾ ਤਾਂ, ਹਨਾ ਵੀਰੇ। ਚਲੋ ਇਹਨੂੰ ਵੀਰ ਨੂੰ ਬਿਠਾਈਏ ਜੀ ਆਪਾਂ। ਆਓ ਜੀ ਤੁਸੀਂ। ਜਿਹੜਾ ਗੁਰੂ ਸਾਹਿਬ ਕਿਰਪਾ ਕਰਨ, ਇਹਦਾ ਚੰਗਾ ਜੀਵਨ ਹੋ ਸਕੇ। ਇਹਨੇ ਬੜਾ ਟਾਈਮ ਨਰਕ ਕੱਟ ਲਿਆ ਸੜਕਾਂ ਤੇ। ਚੜ੍ਹ ਕੇ, ਚੜ੍ਹ ਕੇ ਬਹਿ ਜਾ ਵੀਰੇ, ਉੱਪਰ ਬਹਿ ਜਾ ਵੀਰੇ ਨੌਜਵਾਨ। ਹਾਂ, ਕੱਪੜੇ ਲੀੜੇ ਵਿਚਾਰਾ ਖਬਰਾਂ ਕਦੋਂ ਕੁ ਦਾ ਫਿਰਦਾ, ਪੈਰਾਂ ਤੇ ਸੱਟ ਲੱਗੀ ਵੀ ਹੈ ਨਾ ਜੀ। ਸ਼ੁਭਮ ਖਾਨ। ਚਲੋ ਗੁਰੂ ਸਾਹਿਬ ਕਿਰਪਾ ਕਰਨਗੇ, 5-4 ਦਿਨ ਚ ਦੱਸੂ ਕੁਛ ਨਾ ਕੁਛ ਵੀਰੇ ਆਪਾਂ ਨੂੰ, ਹਨਾ। ਤੇ ਇੱਕ ਮੈਂਬਰ ਹੋਰ ਚੜ੍ਹ ਜੂਗਾ ਜੀ ਆਪਣਾ ਪਿੱਛੇ, ਤਿੰਨ ਮੈਂਬਰ ਚੜ੍ਹ ਜਿਓ, ਠੀਕ ਹੈ ਵੀਰੇ। ਧੰਨਵਾਦ ਸੰਗਤ ਜੀ, ਹੱਸਦੇ ਵੱਸਦੇ ਰਹੋ। ਤੁਹਾਡੇ ਤੇ ਗੱਲ ਖੜੀ ਹੈ ਜੀ, ਅਸੀਂ ਆਪਣਾ ਫਰਜ਼ ਨਿਭਾਤਾ। ਸਾਡਾ ਸੁਪਨਾ ਕੀ ਆ? ਅਸੀਂ ਲਚਕਾਣੀ ਪਿੰਡ ਦੇ ਵਿੱਚ ਬਹੁਤ ਵੱਡਾ ਆਸ਼ਰਮ ਬਣਾਉਣਾ ਚਾਹੁੰਦੇ ਆ। ਸੰਗਤ ਸਪੋਰਟ ਕਰ ਰਹੀ ਹੈ ਜੀ, ਕੋਈ ਇੱਟਾਂ ਦੇ ਰਿਹਾ, ਕੋਈ ਬਜਰੀ ਦੇ ਰਿਹਾ, ਕੋਈ ਦਵਾਈਆਂ ਦੇ ਬਿੱਲ ਭਰ ਰਿਹਾ। ਬਹੁਤ ਤੁਹਾਡੇ ਸਾਥ ਦੀ ਲੋੜ ਆ। ਤੁਸੀਂ ਜਰੂਰ ਲਚਕਾਣੀ ਪਿੰਡ ਆਓ। ਸਾਰੇ ਭੈਣ ਭਰਾਵਾਂ ਅੱਗੇ ਬੇਨਤੀ ਹੈ ਜਿਹੜੇ ਵੀ ਵੀਡੀਓ ਦੇਖ ਰਹੇ ਹੋ, ਤਾਂ ਜੋ ਆਪਾਂ ਹੋਰ ਲੋੜਵੰਦਾਂ ਲਈ, ਜਿਹੜੇ ਅਸਲ ਲੋੜਵੰਦ ਹੁੰਦੇ ਨੇ ਇਦਾਂ ਦੇ ਵੀਰ, ਉਹਨਾਂ ਲਈ ਘਰ ਵੱਡਾ ਬਣਾ ਸਕੀਏ, ਹੋਰ ਇਦਾਂ ਦੇ ਵੀਰਾਂ ਨੂੰ ਘਰ ਦੇ ਸਕੀਏ। ਸੁਪਨਾ ਤੁਹਾਡੇ ਭੈਣ ਭਰਾਵਾਂ ਦੇ ਸਾਥ ਨਾਲ ਹੀ ਪੂਰਾ ਹੋਊਗਾ। ਇਹ ਹਰ ਇੱਕ ਉਸ ਨੌਜਵਾਨ ਦਾ ਸੁਪਨਾ, ਇਹ ਹਰ ਇੱਕ ਉਸ ਪਰਿਵਾਰ ਦਾ ਸੁਪਨਾ ਜਿਹਦੇ ਅੰਦਰ ਇਨਸਾਨੀਅਤ ਵਸਦੀ ਆ, ਹਰ ਇੱਕ ਉਸ ਧਰਮੀ ਬੰਦੇ ਦਾ ਸੁਪਨਾ, ਕਿਉਂਕਿ ਜਿਹੜਾ ਇਨਸਾਨ ਧਰਮੀ ਆ, ਉਹਦੇ ਅੰਦਰ ਇਨਸਾਨੀਅਤ ਜਿਹਦੇ ਅੰਦਰ ਵਸਦੀ ਆ, ਉਹਦਾ ਇਹ ਸੁਪਨਾ ਵੀ ਅਸੀਂ ਲੋੜਵੰਦਾਂ ਲਈ ਕੁਝ ਕਰੀਏ। ਇਸ ਕਰਕੇ ਆਪਣਾ ਫਰਜ਼ ਸੇਵਾ ਸੁਸਾਇਟੀ, ਤੁਸੀਂ ਆਓ, ਇਦਾਂ ਦੇ ਵੀਰਾਂ ਦੀ ਜ਼ਰੂਰ ਪਛਾਣ ਕਰੋ। ਸਾਡੇ ਕੋਲ ਕਾਫੀ ਇਦਾਂ ਦੇ ਵੀਰ ਨੇ ਜਿਨ੍ਹਾਂ ਦਾ ਹਾਲੇ ਤੱਕ ਸਾਨੂੰ ਇਹੀ ਨਹੀਂ ਪਤਾ ਲੱਗਿਆ ਉਹ ਕਿੱਥੋਂ ਦੇ ਨੇ, ਜਾਂ ਪੰਜਾਬ ਦੇ ਨੇ, ਪੰਜਾਬ ਤੋਂ ਬਾਹਰ ਦੇ ਨੇ, ਪਤਾ ਹੀ ਨਹੀਂ ਲੱਗਿਆ। ਬਾਕੀ ਥੋੜੇ ਕੁ ਪਰਸੈਂਟ ਇਦਾਂ ਦੇ ਵੀਰ ਹੈਗੇ ਨੇ, 80-90% ਤੁਹਾਨੂੰ ਕਲੀਅਰ ਆ, 10 ਕੁ ਪਰਸੈਂਟ ਮੰਨ ਲੈਂਦੇ ਵੀ ਜਿਨ੍ਹਾਂ ਦਾ ਪਤਾ ਹੀ ਨਹੀਂ ਲੱਗਿਆ, ਉਹਨਾਂ ਦੀ ਵੀ ਪਹਿਚਾਣ ਤੁਹਾਡੇ ਆਉਣ ਨਾਲੇ ਹੋਊਗੀ। ਹੋ ਸਕਦਾ ਤੁਸੀਂ ਪਹਿਚਾਣ ਲਓ, ਤੁਹਾਡੇ ਕਿਤੇ ਨੇੜੇ ਤੇੜੇ ਦਾ ਵੀਰ ਹੋਵੇ, ਹੋ ਸਕਦਾ ਉਹਦੀ ਫੈਮਿਲੀ ਹੋਵੇ, ਹੋ ਸਕਦਾ ਇਸ ਵੀਰ ਦਾ ਵੀ ਪਰਿਵਾਰ ਹੋਵੇ, ਬੱਚੇ ਹੋਣ। ਡਿਪੈਂਡ ਕਰਦਾ ਤੁਹਾਡੇ ਵੀਡੀਓ ਸ਼ੇਅਰ ਕਰਨ ਤੇ। ਧੰਨਵਾਦ ਜੀ, ਹੱਸਦੇ ਵਸਦੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਧੰਨਵਾਦ ਵੀਰੇ, ਸਾਰੇ ਭਰਾਵਾਂ ਦਾ ਦਿਲੋਂ ਧੰਨਵਾਦ ਵੀਰੇ, ਧੰਨਵਾਦ ਵੀਰੇ।